ਮਹਿਕਮੇ ਦੇ ਕੀ ਹਾਲਾਤ ਸੀ, ਮਹਿਕਮੇ ਦੇ ਅਫਸਰਾਂ ਦਾ ਕੀ ਗਰਜ ਸੀ ਤੁਹਾਡੇ ਖਿਲਾਫ, ਕਾਫੀ ਹੱਦ ਤੱਕ ਤਾਂ ਚੀਜ਼ ਸਾਨੂੰ ਸਮਝ ਆ ਚੁੱਕੀ ਹੈ, ਰਾਈਟ? ਲੇਕਿਨ ਫਿਰ ਵੀ ਇੱਕੋ ਜਿਹੜੀ ਚਰਚਾ ਹੁੰਦੀ ਹੈ ਕਿ ਤੁਹਾਡੀ ਬੇਟੀ ਦਾ ਵਿਆਹ ਹੋਇਆ, ਦਿਲਜੀਤ ਦੋਸਾਂਝ ਨੇ ਸਿਰਫ 2 ਲੱਖ ਰੁਪਇਆ ਲੈ ਕੇ ਉਸ ਵਕਤ, ਜਦੋਂ ਕਿ ਉਹਨੂੰ ਸ਼ਾਇਦ ਕਈ ਹੋਰ ਲੱਖ ਰੁਪਏ ਲੈਣੇ ਚਾਹੀਦੇ ਸੀ, ED ਦੇ ਅਫਸਰ, ਕਿਹਾ ਜਾ ਰਿਹਾ ਸੀ ਕਿ ED ਦੀ ਇੱਕ ਜਾਂਚ ਵੀ ਖੁੱਲੀ ਹੋਈ ਸੀ, ਸੋ ਦਿਲਜੀਤ ਦੋਸਾਂਝ ਨੇ ਉਸ ਦਬਾਅ ਦੇ ਹੇਠ ਆ ਕੇ Niranjan Singh ਹੋਰਾਂ ਦੇ ਬੇਟੀ ਦੇ ਸ਼ਾਦੀ ਦੇ ਵਿੱਚ ਸਿਰਫ 2 ਲੱਖ ਰੁਪਏ ਲਈ ਪਰਫਾਰਮ ਕੀਤਾ, ਜਿਸ ਨੂੰ ਲੈ ਕੇ ED ਦੇ ਵਿੱਚ ਉਹਨਾਂ ਦੀ ਜਾਂਚ ਖੁੱਲੀ ਤੇ ਅੱਜ ਤੱਕ ਕੋਈ ਇਨਵੈਸਟੀਗੇਸ਼ਨ ਹੋਈ ਨਹੀਂ ਹੋਈ ਮੈਨੂੰ ਨਹੀਂ ਪਤਾ। ਤੁਸੀਂ ਉਹਦੇ ਬਾਰੇ ਥੋੜਾ ਕਲੀਅਰ ਕਰੋ, ਜਾਂ ਹੋਰ ਅਜਿਹੀਆਂ ਫੇਵਰਸ ਜਿਹੜੀਆਂ ਕਿ ਤੁਸੀਂ ਕਦੇ ਵੀ ਕਿਸੇ ਤੋਂ ਲਈਆਂ, ਤੇ ਅੱਜ ਸ਼ਾਇਦ ਬਿੱਟੂ ਔਲਖ ਇਸ਼ਾਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ Niranjan Singh ਹੋਰਾਂ ਨੇ ਫੇਵਰਸ ਕਿਤੋਂ ਨਾ ਕਿਤੋਂ ਲਈਆਂ ਹੋਣਗੀਆਂ। ਉਹ ਨਹੀਂ ਕਹਿ ਰਿਹਾ ਤਾਂ ਘੱਟੋ ਘੱਟ ਜੇ ਸਬੂਤ ਕਹਿ ਰਹੇ ਨੇ ਕੁਝ ਐਸੇ ਨੇ ਤਾਂ ਇਹਨਾਂ ਰਿਲੇਟਡ ਹੋ ਸਕਦਾ। ਹੋਰ ਕੀ ਐਸੀ ਚੀਜ਼ ਤੁਹਾਡੇ ਖਿਲਾਫ ਹੋ ਸਕਦੀ ਹੈ?
ਦੇਖੋ ਜੀ, ਇਹ ਬੜੀ ਲੋਕਾਂ ਨੂੰ ਪ੍ਰੋਬਲਮ ਹੈ ਇਸ ਗੱਲ ਦੀ ਕਿ Niranjan Singh ਦੀ ਬੇਟੀ ਦੇ ਵਿਆਹ ਦੇ ਵਿੱਚ ਦਿਲਜੀਤ ਦੋਸਾਂਝ ਨੇ ਗਾਣਾ ਗਾਇਆ ਤਾ, ਠੀਕ ਹੈ, ਉਹਦਾ ਤਾਂ ਮੈਂ ਕੁਝ ਨਹੀਂ ਕਰ ਸਕਦਾ। ਤੇ ਹੁਣ ਪ੍ਰੋਬਲਮ ਸਰਕਾਰ ਨੂੰ ਇਹ ਸੀਗੀ ਕਿ ਜੀ ਤੁਸੀਂ 2 ਲੱਖ ਰੁਪਏ ਦਿੱਤੇ, ਤੁਸੀਂ ਘੱਟ ਦਿੱਤੇ। ਮੇਰਾ ਜਵਾਬ ਇਹ ਸੀਗਾ ਜੀ, ਨਾ ਤਾਂ ਭਾਰਤ ਸਰਕਾਰ ਨੇ ਰੇਟ ਫਿਕਸ ਕੀਤੇ ਕਿ ਇੱਕ ਗਾਣੇ, ਯੈਸ, ਤੇ ਨਾ ਪੰਜਾਬ ਸਰਕਾਰ ਨੇ ਰੇਟ ਫਿਕਸ ਕੀਤੇ, ਤੇ ਨਾ ਹੀ ਫਿਰ ਦਿਲਜੀਤ ਦੋਸਾਂਝ ਨੇ ਕੋਈ ਰੇਟ ਤੁਹਾਨੂੰ ਨੋਮੀਨੇਟ, ਮਤਲਬ ਨੋਟ ਕਰਾਏ ਕਿ ਮੇਰੇ ਇਹ ਰੇਟ ਨੇ, ਸਰਕਾਰਾਂ ਨੋਟ ਕਰ ਲੈਣ।
ਦਿਲਜੀਤ ਦੋਸਾਂਝ ਦੇ,
ਸੋ ਇਹ ਉਹਦੀ ਵਿਜ਼ਡਮ ਹੈ ਜਾਂ ਉਹਦੀ ਬੜੱਪਣ ਹੈ ਜਾਂ ਉਹਦਾ ਮਰਜ਼ੀ ਹੈ ਕਿ ਕਿੰਨੇ ਪੈਸੇ ਦੇ ਵਿੱਚ ਕਰਦਾ, ਪਰ ਫਿਰ ਵੀ 2 ਲੱਖ ਰੁਪਏ ਉਹਦਾ ਚੈੱਕ ਮੈਂ ਤੇ ਆਪਣੇ ਖਾਤੇ ਨੂੰ ਦਿੱਤਾ ਤੇ ਤਕਰੀਬਨ 2,25,000 ਸਮਥਿੰਗ ਮੇਰਾ ਹੋਰ ਲੱਗਿਆ ਜਿਹੜਾ ਸਟੇਜ ਦਾ ਤੇ ਵਗੈਰਾ ਸੀ। ਟੋਟਲ 4.35 ਜਾਂ 4 ਇੰਨਾ ਕੁ ਮਤਲਬ 25 ਲੱਗਿਆ ਮੇਰਾ। ਤੇ ਉਹ ਸਰਕਾਰ ਵੀ ਕਹਿੰਦੀ ਸੀ ਕਿ ਜੀ ਘੱਟ ਦਿੱਤੇ ਹੈ। ਮੈਂ ਕਿਹਾ ਜੀ ਮੇਰੇ ਕੋਲ ਜ਼ਿਆਦਾ ਪੈਸੇ ਹੈ ਨਹੀਂ ਸੀਗੇ ਤੇ ਜਿੰਨੇ ਕੁ ਮੇਰੇ ਬਣਦੇ ਸੀ ਮੈਂ ਦੇ ਦਿੱਤੇ, ਨੰਬਰ 1। ਨੰਬਰ 2, ਸਰਕਾਰ ਭਾਰਤ ਸਰਕਾਰ, Yes.
ਮਤਲਬ ਕੇਂਦਰ ਸਰਕਾਰ, ਤੁਹਾਡਾ ਮਹਿਕਮਾ ED।
ਦੂਸਰੀ ਗੱਲ ਸੀਗੀ ਕਿ ਮੈਨੂੰ ਪੁੱਛਿਆ ਗਿਆ, ਯੈਸ, ਇਹ ਮੈਨੂੰ ਪਤਾ ਸਰਕਾਰ ਪੁੱਛ ਸਕਦੀ ਹੈ, ਸਰਕਾਰ ਦੇ ਕੰਡਕਟ ਰੂਲ ਹੈਗੇ ਸਾਡੇ।
ਤੁਹਾਡੇ ਤੋਂ ਪੁੱਛਿਆ ਗਿਆ, ਤੁਹਾਡੇ ਤੋਂ ਪੁੱਛਿਆ ਗਿਆ, ਇਸ ਕੁਐਸਚਨ ਹੋਏ, ਸ਼ਿਕਾਇਤ ਕੀਤੀ ਕਿਸੇ ਨੇ, ਸੂਮੋਟੋ ਲਿਆ ਗਿਆ।
ਤੇ ਉਹਦਾ ਮੈਂ ਇਹ ਜਵਾਬ ਦਿੱਤਾ ਕਿ ਕੋਈ ਰੇਟ ਤਾਂ ਕਿਸੇ ਨੇ ਫਿਕਸ ਨਹੀਂ ਕੀਤੇ, ਜਿੰਨੇ ਮੈਂ ਪੈਸੇ ਦੇ ਸਕਦਾ ਮੈਂ ਦੇ ਦਿੱਤੇ ਪੈਸੇ। ਨਾਲੇ ਉਹ ਕੋਈ ਅੱਤਵਾਦੀ ਨਹੀਂ ਸੀ ਪਾਕਿਸਤਾਨ ਦਾ ਕਿਸੇ ਹੋਰ ਦਾ ਕਿ ਇੱਥੇ ਕਿਤੇ ਜਾ ਨਹੀਂ ਸਕਦਾ, ਕੋਈ ਪ੍ਰੋਬਲਮ ਨਹੀਂ। ਦੂਸਰੀ ਗੱਲ ਤੁਸੀਂ ਕੀਤੀ ਕਿ ਉਹਦਾ ਇਨਵੈਸਟੀਗੇਸ਼ਨ ਹੋ ਰਿਹਾ ਸੀ, ਉਹਦਾ ਇਨਵੈਸਟੀਗੇਸ਼ਨ ਮੈਂ ਨਹੀਂ ਸੀ ਕਰ ਰਿਹਾ,
ਅੱਛਾ,
ਮੈਂ ਨਹੀਂ ਸੀ ਕਰ ਰਿਹਾ ਇਹਦਾ ਇਨਵੈਸਟੀਗੇਸ਼ਨ। ਉਹਦਾ ਇਨਵੈਸਟੀਗੇਸ਼ਨ ਕੋਈ ਹੋਰ ਅਫਸਰ ਕਰ ਰਿਹਾ ਸੀਗਾ ਉਸ ਟਾਈਮ। ਤੇ ਉਹ ਥੋੜ੍ਹਾ ਜਿਹਾ ਮੈਂ ਹੋਰ ਦੱਸ ਦਿੰਦਾ, ਮੰਨ ਲਓ ਕਿ ਸ਼ਮਸ਼ਾਨ ਘਾਟ ਦਾ ਕੋਈ ਅਟੈਂਡੈਂਟ ਹੈ, ਉਹਦੀ ਇਨਵੈਸਟੀਗੇਸ਼ਨ ਚੱਲਦੀ ਹੋਵੇ ED ਦੇ ਵਿੱਚ ਤੇ ED ਵਾਲਿਆਂ ਦਾ ਕੋਈ ਮਰ ਜੇ ਤੇ ਫੂਕਿਆ ਕਿੱਥੇ ਉਹ? ਸ਼ਮਸ਼ਾਨ ਘਾਟ ਦਾ ਫੂਕ ਨਹੀਂ ਸਕਦਾ, ਉਹ ਕਿੱਥੇ ਫੂਕੇਗਾ?
ਆਪਣੇ ਘਰ ਹੀ ਫੂਕੇਗਾ? ਇਹ ਨਹੀਂ ਹੋ ਸਕਦਾ। ਸੋ ਇਹ ਜਿਹੜਾ ਲੋਕਾਂ ਨੂੰ ਭਰਮ ਹੈਗਾ ਕਿ ਜ਼ਿਆਦਾ ਪੈਸੇ ਦਿੱਤੇ, ਭਾਈ ਜ਼ਿਆਦਾ ਪੈਸੇ ਨਹੀਂ ਸੀਗੇ ਮੇਰੇ ਕੋਲ, ਮੈਂ ਇੰਨੇ ਹੀ ਪੈਸੇ ਦਿੱਤੇ, 2 ਲੱਖ ਉਹਨੂੰ ਤੇ ਤਕਰੀਬਨ 2, 2.25 ਲੱਖ।
ਪ੍ਰਭਾਵ ਹੈ, ਤੁਹਾਡਾ ਨਾਂ ਐਡਾ ਚੱਲਦਾ ਸੀ, Niranjan Singh ਨੇ ਚੰਗੇ ਚੰਗੇ ਲੀਡਰ ਸਿੱਧੇ ਕੀਤੇ ਹੋਏ ਸੀ, ਤਾਂ ਫਿਰ ਮਹਿਕਮੇ 'ਚ ਤੁਸੀਂ ਸੀ ਤਾਂ ਇਨਵੈਸਟੀਗੇਸ਼ਨ ਕੋਈ ਵੀ ਕਰ ਰਿਹਾ ਹੋਵੇ, ਹੋ ਸਕਦਾ ਅਗਲਾ ਇਸ ਡਰ ਦੇ ਮਾਰੇ ਦੇ ਗਿਆ ਹੋਵੇ ਯਾਰ।
ਮੇਰੇ ਕੋਲ ਡਰਦਾ ਤਾਂ ਮੈਂ ਕੀ ਕਰ ਸਕਦਾ ਉਹਦਾ? ਮੇਰੇ ਕੋਲ ਡਰ ਦਾ ਕੋਈ ਇਲਾਜ ਨਹੀਂ। ਮੇਰੇ ਕੋਲ ਡਰ ਦਾ ਕੋਈ ਇਲਾਜ ਨਹੀਂ। ਤੇ ਜੇ ਤੁਸੀਂ ਇਹ ਕਹਿੰਦੇ ਹੋ ਕਿ ਜੀ Niranjan Singh ਆਪਣੀ ਫੈਮਿਲੀ ਜ਼ਿੰਮੇਵਾਰੀ ਵੀ ਨਾ ਕਰੇ, ਕੁਝ ਵੀ ਨਾ ਕਰੇ, ਮੇਰੇ ਖਿਆਲ ਫਿਰ ਜ਼ਿਆਦਤੀ ਹੋਏਗੀ ਮੇਰੇ ਨਾਲ। ਤੇ ਜਿਹੜੀ ਫੈਮਿਲੀ ਜ਼ਿੰਮੇਵਾਰੀ ਉਹ ਕਰਨੀ ਹੈ ਐਂਡ ਵਿਦਇਨ the rules ਕਰਨੀ ਹੈ, ਉਹ ਜਿਹੜੇ ਬੋਨਾਫਾਈਡ ਫੰਡਸ ਹੈ ਉਹਦਾ ਹੀ ਮਤਲਬ ਲੈਣ ਦੇਣ ਹੋ ਸਕਦਾ ਹੈ।
ਇਸ ਕਿਸਮ ਦੇ ਇਲਜ਼ਾਮ ਜਿਹੜੇ ਲੱਗਦੇ ਨੇ, ਇਹ ਨੈਚੁਰਲ ਹੈ, ਅਫਸਰਾਂ ਲਈ ਲੱਗਦੇ ਰਹਿੰਦੇ ਨੇ ਕਿ ਇਹ ਅਨਯੂਜੂਅਲ ਆਪਾਂ ਦੇਖ ਰਹੇ ਹਾਂ, ਇੰਨੇ ਸਾਲਾਂ ਬਾਅਦ ਉੱਠ ਰਹੀਆਂ ਗੱਲਾਂ? ਚਲੋ ਚਾਰਜ ਸ਼ੀਟ ਦੀ ਗੱਲ ਤਾਂ ਰਿਕਾਰਡ ਦੇ ਉੱਤੇ ਹੈ, ਲੇਕਿਨ ਬਹੁਤ ਹੋਰ ਗੱਲਾਂ ਉੱਠ ਰਹੀਆਂ ਨੇ। ਈਵਨ ਤੁਹਾਡੀ ਬੇਟੀ ਦੇ ਵਿਆਹ ਨੂੰ ਲੈ ਕੇ ਇੱਕ ਰੈਸਟੋਰੈਂਟ ਹੈ ਜਿਹੜਾ, ਹੋਟਲ ਤੁਸੀਂ ਜਿਹੜਾ ਰਿਜ਼ੋਰਟ ਬੁੱਕ ਕਰਾਇਆ ਹੋਏਗਾ, ਉਹਦੀ ਪੇਮੈਂਟ ਕਿੱਥੋਂ ਹੋਈ, ਕਿਹਨੇ ਕੀਤੀ, ਇਸ ਤਰੀਕੇ ਦੀ ਵੀ ਇਨਸਿਨੂਏਸ਼ਨਸ ਆਉਂਦੀਆਂ ਨੇ।
ਨਹੀਂ, ਉਹਦੀ ਪੇਮੈਂਟ ਮੈਂ ਕੀਤੀ, ਮੈਂ ਕੀਤੀ, ਮੇਰੇ ਖਾਤੇ 'ਚ ਕੀਤੀ। ਦੇਖੋ ਜੀ, ਹੁਣ ਜੇ ਮੈਂ ਰੋਡ ਦੇ ਉੱਪਰ ਤੁਰਦਾ, ਤੁਹਾਨੂੰ ਫਿਰ ਵੀ ਪ੍ਰੋਬਲਮ ਹੈ ਕਿ ਇਹ ਰੋਡ ਦੇ ਉੱਪਰ ਕਿੱਦਾਂ ਤੁਰਦਾ। ਬੱਚੇ ਦਾ ਵਿਆਹ ਕਰਨਾ ਤਾਂ ਵੀ ਤੁਹਾਨੂੰ ਪ੍ਰੋਬਲਮ ਹੈ, ਕਿਉਂਕਿ ਤੁਹਾਡੀ ਪ੍ਰੋਬਲਮ ਤਾਂ ਇਹ ਹੈ ਕਿ ਤੁਹਾਡੀ ਇਨਵੈਸਟੀਗੇਸ਼ਨ ਮੈਂ ਕੀਤੀ, ਤੁਹਾਨੂੰ ਚਾਰਜ ਸ਼ੀਟ ਮੈਂ ਕਰਾਇਆ, ਤੁਹਾਨੂੰ ਸਜ਼ਾ ਮੈਂ ਕਰਾਈ, ਤੁਹਾਨੂੰ ਇਹ ਪ੍ਰੋਬਲਮ ਹੈ। ਤੇ ਤੁਹਾਨੂੰ ਇਹ ਪ੍ਰੋਬਲਮ ਹੈ ਤੇ till I die, I stand on my stand. ਤੇ ਜਿਹੜੇ ਪੰਜਾਬ ਦੇ ਜਿਹੜੇ ਦੁਸ਼ਮਣ ਨੇ, ਜਿਹੜੇ ਨਸ਼ੇ ਦੇ ਸੌਦਾਗਰ ਨੇ, ਕੋਈ ਵੀ ਹੋਇਆ, ਮੈਂ ਨਾਂ ਨਹੀਂ ਲੈਂਦਾ, ਉਹ ਕੰਨ ਖੋਲ੍ਹ ਕੇ ਸੁਣ ਲੈਣ, ED ਦਾ ਕੋਈ ਅਫਸਰ ਇੰਨਾ ਕਮਜ਼ੋਰ ਨਹੀਂ ਕਿ ਤੁਹਾਡੇ ਤੋਂ ਕੋਈ ਡਰ ਜੂਗਾ ਜਾਂ ਦੌੜ ਜੂਗਾ। ਤੇ ਮੇਰੀ ਐਡਵਾਈਸ ਰਹੇਗੀ ਪੁਲਿਸ ਵਾਲਿਆਂ ਨੂੰ ਵੀ ਤੇ ED ਅਫਸਰਾਂ, ਸਾਰੇ ਜਿੰਨੇ ਭਾਰਤ ਸਰਕਾਰ ਦੇ, ਪੰਜਾਬ ਸਰਕਾਰ ਦੇ ਅਫਸਰ ਹੈ, ਬਦਮਾਸ਼ਾਂ ਤੋਂ ਡਰਨ ਦੀ ਲੋੜ ਨਹੀਂ। ਲਾਫੁਲ ਕੰਮ ਹੋਣਾ ਚਾਹੀਦਾ, ਇਲੀਗਲ ਕੰਮ ਨਹੀਂ, ਲਾਫੁਲ ਕੰਮ। ਡਿਸਾਈਡ ਕਰੇਗਾ ਕੋਰਟ, ਅਸੀਂ ਮਾਲਕ ਨਹੀਂ ਹੈਗੇ, ਪਬਲਿਕ ਸਰਵੈਂਟ ਹੈ, ਨੌਕਰ ਹੈ ਅਸੀਂ ਤੁਹਾਡੇ। ਸਾਡੇ ਤੋਂ ਨੌਕਰਾਂ ਵਾਲਾ ਹੀ ਉਮੀਦ ਰੱਖੋ। ਪਬਲਿਕ ਸਰਵੈਂਟ ਹੈ ਅਸੀਂ। ਜਿਹੜਾ ਸਾਨੂੰ ਕੰਮ ਦਿੱਤਾ ਗਿਆ, ਜਿੰਨੀ ਸਾਡੀ ਕੈਪੈਸਿਟੀ ਹੈ, ਕਰਤਾ। ਐਨਾਲਾਈਜ਼ ਕਰੇਗਾ ਆਨਰੇਬਲ ਕੋਰਟ। ਜੇ ਆਨਰੇਬਲ ਕੋਰਟ ਨੇ ਐਨਾਲਾਈਜ਼ ਇਹ ਕੀਤਾ ਕਿ ਕੰਮ ਠੀਕ ਹੈ, ਫਿਰ who are you? ਫਿਰ ਤੁਹਾਡੇ ਵਾਸਤੇ ਕੋਰਟ ਵੀ ਠੀਕ ਨਹੀਂ। ਕਾਨੂੰਨ ਨੂੰ ਤੁਸੀਂ ਮੰਨਦੇ ਨਹੀਂ, ED ਨੂੰ ਤੁਸੀਂ ਮੰਨਦੇ ਨਹੀਂ, ਕੋਰਟ ਨੂੰ ਤੁਸੀਂ ਮੰਨਦੇ ਨਹੀਂ, ਤੇ ਬਣ ਜਾਓ ਮੁੱਖ ਮੰਤਰੀ ਫਿਰ, ਕੋਈ ਪ੍ਰੋਬਲਮ ਨਹੀਂ। ਸਾਨੂੰ ਕੋਈ ਇਤਰਾਜ਼ ਨਹੀਂ, ਮੁੱਖ ਮੰਤਰੀ ਬਣੋ। ਬੜੇ ਪਹਿਲੇ ਬੜੇ ਬੜੇ ਐਲੀਗੇਸ਼ਨ ਲੱਗੇ ਲੋਕਾਂ ਦੇ ਉੱਪਰ, ਉਹ ਵੀ ਮੁੱਖ ਮੰਤਰੀ ਬਣ ਗਏ। ਆਹ ਡਰੱਗ ਵਾਲੇ ਵੀ ਮੁੱਖ ਮੰਤਰੀ ਬਣ ਜਾਓ। So that is sad part ਕਿ ਉਹ ਲੋਕ ਜਿਨ੍ਹਾਂ ਨੂੰ ਸ਼ਰਮ ਆਣੀ ਚਾਹੀਦੀ ਸੀ, ਉਹ ਲੋਕ ਸਮਾਜ ਦੇ ਵਿੱਚ ਵਿਚਰਨਾ ਚਾਹੁੰਦੇ ਆ ਹੀਰੋ ਬਣ ਕੇ।
ਤੁਹਾਡਾ ਨਹੀਂ ਹੈਗਾ ਕਸੂਰ, ਕੋਰਟ ਖੁੱਲੇ ਨੇ, ਕੋਰਟਾਂ ਕੋਲ ਜਾਓ, ਆਪਣਾ ਗ੍ਰੀਵਾਂਸ ਰਿਡਿਊਸ ਕਰਾਓ, ਰਿਡਰੈਸਲ ਕਰਾਓ ਕਿ ਸਾਡਾ ਕਸੂਰ ਕੋਈ ਨਹੀਂ, ਸਾਨੂੰ ਛੱਡੋ, ਗੱਲ ਖਤਮ ਹੁੰਦੀ। ਬਾਕੀ ਤੁਹਾਡੀ ਆਜ਼ਾਦੀ ਹੈ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਆਜ਼ਾਦੀ ਤੁਹਾਨੂੰ ਇਲਜ਼ਾਮ ਲਾਉਣ ਦੀ ਵੀ ਹੈ, ਆਜ਼ਾਦੀ ਤੁਹਾਨੂੰ ਇਨਵੈਸਟੀਗੇਸ਼ਨ ਕਰਾਉਣ ਦੀ ਵੀ ਹੈ, ਆਜ਼ਾਦੀ ਤੁਹਾਨੂੰ ਲੋਕਾਂ ਨੂੰ ਮਾਰਨ ਦੀ ਵੀ ਹੈ, ਉਹ ਵੀ ਫਰੀਡਮ ਹੈ ਤੁਹਾਡੀ। ਅੱਜ ਤੋਂ ਬਾਅਦ ਮੇਰੇ ਕੋਲ ਕੋਈ ਸਿਕਿਉਰਿਟੀ ਨਹੀਂ ਹੋਣੀ, you are free 24 hours, ਮੈਂ ਇਕੱਲਾ ਹੀ ਹੋਊਂਗਾ।
ਪਰ ਖੈਰ ਸਰਕਾਰ ਨਹੀਂ ਹਟਾ ਸਕਦੀ।
ਨਹੀਂ, ਕਿਉਂ ਨਹੀਂ ਹਟਾ ਸਕਦੀ? I will write down.